ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਜਿਹੜੇ ਬਾਈ ਨਾ ਬਾਰ-ਬਾਰ ਇੱਕ ਕਮੈਂਟ ਕਰਦੇ ਹੁੰਦੇ ਨੇ ਵੀ ਸਾਨੂੰ ਤਕਸੀਮ ਵਾਲੀ ਜ਼ਮੀਨ ਚਾਹੀਦੀ ਹੈ ਤੇ ਨੇੜੇ ਜੇ ਜ਼ਮੀਨ ਚਾਹੀਦੀ ਹੈ ਤੇ ਉੱਤੋਂ ਉਹ ਡਾਕਰ ਜ਼ਮੀਨ ਵਧੀਆ ਹੋਵੇ ਪੂਰੀ, ਮਤਲਬ ਰੇਤਲੀ ਨਾ ਹੋਵੇ, ਟਿੱਬੇ ਵਾਲੀ ਨਾ ਹੋਵੇ, ਰੇਤਲੀ ਨਾ ਹੋਵੇ ਤੇ ਨਹਿਰੀ ਪਾਣੀ ਵੀ ਹੋਵੇ ਨਾ, ਪੂਰੀ ਚੰਗੀ ਜ਼ਮੀਨ ਤੇ ਤਕਸੀਮ ਵਾਲੀ ਹੋਵੇ ਹਨਾ। ਦੂਜੀ ਗੱਲ, ਸਾਰੇ ਇਹ ਕਹਿੰਦੇ ਹੁੰਦੇ ਨੇ ਵੀ ਤਕਸੀਮ ਨੰਬਰ ਜ਼ਿਆਦਾ ਹੋਣ ਤੇ ਤੀਜਾ ਉਹਦੇ ਵਿੱਚ ਲੱਠੇ ਵਾਲਾ ਰਸਤਾ ਜਾਂਦਾ ਹੋਵੇ। ਜੇ ਕੱਚੇ ਤੇ ਹੋਵੇ ਤਾਂ ਲੱਠੇ ਵਾਲਾ ਰਸਤਾ ਹੋਵੇ, ਨਹੀਂ ਸੜਕ ਦਾ ਫਰੰਟ ਵੀ ਬਹੁਤ ਬਾਈ ਮੰਗਦੇ ਹੁੰਦੇ ਨੇ ਨਾ। ਆਪਾਂ ਉਹ ਸਾਰੀਆਂ ਚੀਜ਼ਾਂ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਮੇਰੇ ਪਿੰਡ ਤੋਂ ਸਾਰੀ 3 ਕਿਲੋਮੀਟਰ ਸਾਈਡ ਤੇ ਹੈ, 3 ਕਿੱਲੇ ਵਾਹਣ ਹੈ, ਇਕੱਲੇ ਦੀ ਮੋਟਰ ਹੈ। ਤੇ ਹੁਣ ਰੇਟ ਭਰਨ ਤੋਂ ਨਾ ਭੱਜਿਓ, ਰੇਟ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਇਕੱਲੇ ਦੀ ਮੋਟਰ ਵਾਲੇ ਦਾ ਰੇਟ ਹੋਰ ਜ਼ਮੀਨਾਂ ਤੋਂ ਐਂ ਮੰਨ ਕੇ ਚੱਲੋ ਵੀ 7-8 ਲੱਖ ਰੁਪਈਆ ਵੱਧ ਹੁੰਦਾ। ਤੇ ਰੇਟ ਵੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਇਹਦੇ ਨਾਲ ਹੀ ਦੱਸ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਵੀ ਇੰਨੇ ਕੁ ਦੀ ਇਹ ਜ਼ਮੀਨ ਬਣ ਜੂ। ਮੇਰੇ ਪਿੰਡ ਤੋਂ 3 ਕਿਲੋਮੀਟਰ ਹੈ, ਸੁਨਾਮ ਤੋਂ ਇਹ ਹੈਗੀ ਹੈ 18 ਕਿਲੋਮੀਟਰ ਮੰਨ ਕੇ ਚੱਲੋ, 15 ਤੋਂ 18 ਦੇ ਵਿੱਚ ਵਿੱਚ ਤਾਂ ਪਊਗੀ ਪਊਗੀ ਹਨਾ। ਜੇ ਤੁਹਾਨੂੰ ਮੈਂ ਇਹਦੇ ਲਵੇ ਹੋਰ ਸ਼ਹਿਰ ਦੱਸਦਾ ਤਾਂ ਲਹਿਰਾ ਗਾਗਾ ਇਹਦੇ ਤੋਂ ਪੈ ਜੂਗਾ 10-12 ਕਿਲੋਮੀਟਰ ਦੂਰ, ਤੇ ਲਹਿਰਾ ਗਾਗਾ 10-12 ਕਿਲੋਮੀਟਰ ਪੈ ਜੂਗਾ। ਪੂਰੀ ਵਧੀਆ ਜ਼ਮੀਨ ਹੈ। ਜਿਹੜਾ ਠੇਕਾ ਹੋਊਗਾ ਉਹ 95,000 ਤੋਂ 90 ਤੇ 95 ਦੇ ਵਿੱਚ ਵਿੱਚ ਹੋਊਗਾ। ਤੇ ਕਈ ਵਾਰ ਵੀਰ ਪਤਾ ਕੀ ਕਹਿੰਦੇ ਹੁੰਦੇ ਨੇ ਵੀ ਸਾਨੂੰ ਨਾ ਸਸਤੀ ਜਿਹੀ ਜ਼ਮੀਨ ਦੇ ਦਿਓ। ਸਸਤੀ ਜਿਹੀ ਜ਼ਮੀਨ ਮੰਨ ਕੇ ਚੱਲੋ, ਕਹਿੰਦੇ ਹੁੰਦੇ ਨੇ 30 ਤੋਂ 40 ਲੱਖ ਦੇ ਵਿੱਚ ਵਿੱਚ ਵਾਲੀ ਸਸਤੀ ਜ਼ਮੀਨ ਭਾਲਦੇ ਹੁੰਦੇ ਨੇ। ਕਹਿੰਦੇ ਵੀ ਉਹਦੇ ਵਿੱਚ ਭਾਵੇਂ ਮੋਟਰ ਨਾ ਹੋਵੇ। ਮੈਂ ਪਤਾ ਆਪਣੀ ਕੀ ਥਿਉਰੀ ਹੈ, ਮੈਂ ਇਹ ਤੁਹਾਨੂੰ ਗੱਲ ਦੱਸਦਾ ਵੀ ਕੋਈ ਵੀ ਜ਼ਮੀਨ ਤੁਸੀਂ ਨੇ ਲੈਣੀ ਹੈ, ਠੇਕਾ ਮੰਨ ਕੇ ਲਿਆ ਕਰੋ ਹਨਾ, ਵੀ ਤੁਹਾਨੂੰ ਠੇਕਾ ਉਹਦੇ ਵਿੱਚ ਵਧੀਆ ਮਿਲੇ, ਕਿਉਂਕਿ ਜ਼ਮੀਨ ਦਾ ਠੇਕਾ ਵਧੀਆ ਹੋਣਾ ਚਾਹੀਦਾ। ਦੂਜੀ ਗੱਲ ਆਪਾਂ ਹੋਰ ਦੱਸ ਦਈਏ, ਇਕੱਲੇ ਦੀ ਮੋਟਰ ਹੈ, ਟਰਾਂਸਫਾਰਮ ਇਕੱਲੇ ਦਾ ਤੇ 11 ਫੁੱਟ ਪਹੀ ਹੈ ਜਿਹੜੀ ਸਿੱਧੀ ਜਾ ਕੇ ਉਹ ਜ਼ਮੀਨ ਦੇ ਵਿੱਚ ਵੜਦੀ ਹੈ। ਜਿਹੜੇ ਪਿੰਡ ਦਾ ਇਹ ਰਕਬਾ ਉਹ ਤੋਂ ਪੌਣਾ ਕਿਲੋਮੀਟਰ ਦੂਰ ਹੈ ਤੇ ਸੜਕ ਤੋਂ ਇਹ 5 ਕਿੱਲੇ ਦੂਰ ਹੈ, ਮਤਲਬ ਸੜਕ ਤੋਂ 5 ਕਿੱਲੇ ਹਟਵੀਂ ਆ ਗਈ। ਇਕੱਲੇ ਦੀ ਮੋਟਰ ਹੈ, ਸਾਹਮਣੇ ਜਮਾਂ ਟੱਕਰ 'ਚ ਲੱਠੇ ਵਾਲੀ ਪਹੀ ਹੈ, 7 ਕਿੱਲਿਆਂ ਦੀ ਖੇਵਟ ਹੈ, ਤਕਸੀਮ ਵਾਲੀ ਕੰਮ ਹੈ, ਕਿਉਂਕਿ ਇਹ ਬਸ ਦੋ ਭਾਈਆਂ ਦੀ ਸਾਂਝੀ ਜ਼ਮੀਨ ਹੈ। ਜਿਹੜੀ ਮੋਟਰ ਹੈ ਉਹ ਇਕੱਲੇ ਦੀ ਹੈ ਤੇ 7 ਕਿੱਲਿਆਂ ਦੀ ਖੇਵਟ ਹੈ। ਪੂਰੀ ਚੰਗੀ ਜ਼ਮੀਨ, ਡਾਕਰ ਜਰਖੇਜ। ਜੇ ਕੋਈ ਵੀ ਬਾਈ ਚਾਹਵਾਨ ਹੋਊਗਾ, ਬਸ ਉਹ ਹੀ ਆਪਾਂ ਨੂੰ ਫੋਨ ਕਰੇ, ਸਵਾਦ ਲੈਣ ਵਾਲਾ ਬੰਦਾ ਆਪਾਂ ਨੂੰ ਫੋਨ ਨਾ ਕਰੇ, ਕਿਉਂਕਿ ਬਾਈ ਟਾਈਮ ਨਹੀਂ ਹੁੰਦਾ ਕਿਸੇ ਲਈ ਵੀ ਹਨਾ, ਵਾਧੂ ਹੋਰ ਕੰਮ ਬਹੁਤ ਹੁੰਦੇ ਨੇ। ਤਾਂਹੀਓ ਆਪਾਂ ਵਾਰ-ਵਾਰ ਕਹਿੰਦੇ ਹਾਂ ਬਾਈ, ਜਿਹਨੂੰ ਵੀ ਹਨਾ ਜ਼ਰੂਰਤ ਹੁੰਦੀ ਹੈ ਚੀਜ਼ ਦੀ, ਉਹ ਹੀ ਫੋਨ ਕਰਿਆ ਕਰੋ। ਦੁਬਾਰੇ ਸਾਰੀ ਚੀਜ਼ ਆਪਾਂ ਇੱਕ ਵਾਰ ਰਿਪੀਟ ਕਰ ਦਿੰਦੇ ਹਾਂ। ਚੰਗੀ ਜ਼ਮੀਨ ਹੈ, ਫਰਦ ਦੋ ਪੇਜਾਂ ਦੀ ਹੈ, ਲੱਠੇ ਤੇ ਸਿੱਧੀ ਪਹੀ ਜਾ ਕੇ ਸੜਕ ਤੋਂ ਪੰਜਵੇਂ ਕਿੱਲੇ ਦੇ ਵਿੱਚ ਵੜਦੀ ਹੈ, ਇੱਕ ਪਹੀ ਦੇ ਵਿੱਚ ਮੋੜ ਪੈਂਦਾ। ਤੇ ਦੂਜੀ ਗੱਲ, ਇਕੱਲੇ ਦੀ ਮੋਟਰ ਹੈ, 3 ਕਿੱਲੇ ਜਮਾਂ ਐਨ ਇਕੱਠੇ ਨੇ, 7 ਕਿੱਲਿਆਂ ਦੀ ਫਰਦ ਨਿਕਲੂਗੀ। 7 ਚੋਂ 3 ਕਿੱਲੇ ਇੱਕ ਬੰਦੇ ਨੇ, 4 ਇੱਕ ਬੰਦੇ ਨੇ, ਮੋਟਰ ਇਕੱਲੇ ਇਕੱਲੇ ਦੀ ਹੈ। ਜੇ ਕੋਈ ਵੀ ਬੰਦਾ ਹਨਾ ਜ਼ਮੀਨ ਜਾਂ ਪਲਾਟ ਜਾਂ ਘਰ ਲੈਣ ਦਾ ਚਾਹਵਾਨ ਹੈ ਤਾਂ ਸਾਡੇ ਚੈਨਲ ਨੂੰ ਫੋਲੋ ਕਰ ਲਓ। ਜੇਕਰ YouTube ਤੇ ਦੇਖਦੇ ਹੋ ਤਾਂ ਤੁਸੀਂ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਹਰ ਰੋਜ਼ ਨਵੀਂ ਤੋਂ ਨਵੀਂ ਢੇਰੀ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਕਿਸੇ ਨੂੰ ਵੀ ਕਿਸੇ ਦੇ ਪਸੰਦੀ ਦੀ ਢੇਰੀ ਮਿਲਦੀ ਹੁੰਦੀ ਹੈ ਤਾਂ ਫੋਲੋ ਕਰਕੇ ਰੱਖ ਲਓ। ਕਦੇ ਵੀ ਤੁਹਾਨੂੰ ਸਾਡੀ ਵੀਡੀਓ ਕੰਮ ਆ ਸਕਦੀ ਹੈ, ਕਦੇ ਵੀ ਤੁਸੀਂ ਆਪਣੀ ਪ੍ਰਾਪਰਟੀ ਵਧਾ ਸਕਦੇ ਹੋ ਸਾਡੀ ਵੀਡੀਓ ਦੇਖ ਕੇ।
ਤੇ ਤੁਸੀਂ ਸਾਡੇ ਨਾਲ ਇੱਕ ਵਾਰ ਗੱਲ ਜ਼ਰੂਰ ਕਰ ਲਿਓ। ਤੁਹਾਡੇ ਪਸੰਦ ਦੀਆਂ ਸਾਡੇ ਲਈ ਹੋਰ ਵੀ ਬਹੁਤ ਢੇਰੀਆਂ ਪਈਆਂ ਨੇ, ਵੱਧ ਜ਼ਮੀਨਾਂ ਵੀ ਪਈਆਂ ਨੇ, ਵੱਧ ਢੇਰੀਆਂ ਮਤਲਬ ਕਿ ਜਿਵੇਂ 10 ਕਿੱਲੇ, 12 ਕਿੱਲੇ, 13 ਕਿੱਲੇ, ਘੱਟ ਵੀ ਪਈਆਂ ਨੇ। ਹਰ ਇੱਕ ਤਰ੍ਹਾਂ ਦੀ ਆਪਣੇ ਲਵੇ ਜ਼ਮੀਨ ਪਈ ਹੈ, ਛੋਟੀਆਂ ਢੇਰੀਆਂ ਵੀ ਨੇ, ਵੱਡੀਆਂ ਢੇਰੀਆਂ ਵੀ ਨੇ। ਜੇਕਰ ਤੁਸੀਂ ਨੇ ਪੂਰੀ ਜ਼ਰਖੇਜ਼ ਜ਼ਮੀਨ ਲੈਣੀ ਹੈ, ਉਹਦਾ ਰੇਟ ਵੱਧ ਹੋਊਗਾ। ਜਿਵੇਂ ਰੇਤਲੀ ਜ਼ਮੀਨ ਹੁੰਦੀ ਹੈ ਜਿਹੜੀ, ਉਹਦਾ ਉੱਚੀ ਪੱਧਰ ਟਿੱਬਾ ਹੋ ਗਿਆ ਜਾਂ ਟਿੱਬੇ ਤੋਂ ਪੱਧਰ ਕਰਕੇ ਜ਼ਮੀਨ ਹੋ ਗਈ, ਉਹ ਆਪਾਂ ਨੂੰ ਘੱਟ ਰੇਟ ਵਾਲੀਆਂ ਵੀ ਮਿਲ ਜਾਣਗੀਆਂ। ਜੇ ਕਿਸੇ ਨੂੰ ਵੀ ਚਾਹੀਦੀ ਹੈ, ਜ਼ਮੀਨ ਚਾਹੀਦੀ ਹੈ ਜਾਂ ਪਲਾਟ ਚਾਹੀਦਾ ਜਾਂ ਘਰ ਚਾਹੀਦਾ ਜਾਂ ਕੋਈ ਹੋਰ ਚੀਜ਼ ਤੁਸੀਂ ਨੇ ਪ੍ਰਾਪਰਟੀ ਵਾਲੀ ਲੈਣੀ ਹੈ, ਤਾਂ ਸਾਡੇ ਨਾਲ ਸੰਪਰਕ ਲਾਜ਼ਮੀ ਕਰ ਲਿਓ। ਨੰਬਰ ਅਸੀਂ ਆਪਣਾ ਉੱਪਰ ਛੱਡ ਦਾਂਗੇ, ਦੋ ਨੰਬਰ ਦੇਵਾਂਗੇ। ਜਿਹੜਾ 97795 ਵਾਲਾ ਨੰਬਰ ਹੋਊਗਾ, ਉਹ ਮੇਰਾ ਦਲਜੀਤ ਸਿੰਘ ਧਾਲੀਵਾਲ, Billa ਧਾਲੀਵਾਲ ਮੇਰਾ ਨੰਬਰ ਹੋਊਗਾ ਤੇ ਇੱਕ ਆਪਣੇ ਹੋਰ ਬਾਈ ਦਾ ਵੱਡੇ ਦਾ ਨੰਬਰ ਪਾਵਾਂਗੇ, ਤੁਸੀਂ ਉਹਦੇ ਉੱਤੇ ਵੀ ਸੰਪਰਕ ਕਰ ਸਕਦੇ ਹੋ। ਜਿਹੜਾ ਮਰਜ਼ੀ ਨੰਬਰ ਲਾ ਲਿਓ, ਤੁਹਾਨੂੰ ਸਾਰੀਆਂ ਢੇਰੀਆਂ ਦੀ ਜਾਣਕਾਰੀ ਦਿੱਤੀ ਜਾਊਗੀ। ਬਸ ਮੇਨ ਗੱਲ ਇਹ ਆ ਵੀ ਤੁਸੀਂ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਜੇਕਰ ਫੇਸਬੁੱਕ ਤੇ ਦੇਖਦੇ ਹੋ, ਫੋਲੋ ਕਰ ਲਓ, YouTube ਤੇ ਦੇਖਦੇ ਹੋ, ਸਬਸਕ੍ਰਾਈਬ ਕਰ ਲਓ, ਹੈ ਨਾ। ਹਰ ਇੱਕ ਚੀਜ਼ ਦੀ ਜਾਣਕਾਰੀ ਤੁਹਾਨੂੰ ਸਾਡੇ ਚੈਨਲ ਤੋਂ ਮਿਲ ਜਾਇਆ ਕਰੂਗੀ। ਜੇਕਰ ਸਾਡੇ ਤੋਂ ਕਈ ਵਾਰ ਤੁਹਾਡਾ ਫੋਨ ਨਹੀਂ ਚੱਕਿਆ ਜਾਂਦਾ ਹੁੰਦਾ, ਤਾਂ ਤੁਸੀਂ ਸਾਨੂੰ WhatsApp ਤੇ 9779595994 ਵਾਲੇ ਨੰਬਰ ਤੇ WhatsApp ਤੇ ਸਾਨੂੰ ਇੱਕ ਵਾਰ ਮੈਸੇਜ ਕਰ ਦਿਆ ਕਰੋ ਤੇ ਤੁਸੀਂ ਆਪਣੀ ਜਾਣਕਾਰੀ ਦੇ ਦਿਆ ਕਰੋ, ਸਾਨੂੰ ਆਹ ਚੀਜ਼ ਚਾਹੀਦੀ ਹੈ।